ਧੰਨ ਸਤਿਗੁਰੂ, ਤੇਰਾ ਹੀ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਇਲਾਕਾ ਵਾਸੀ ਦੇਖ ਰਹੇ ਹੋਣਗੇ ਕਿ ਜੋ ਇਹ ਲੰਬੀ ਕਤਾਰਾਂ ਲੱਗੀਆਂ ਨੇ, ਇਹ ਗ੍ਰੀਨੈਸ ਦੀ ਵਰਦੀ ਪਾਈ ਹੋਈ ਹੈ, ਇਹ ਵਲੰਟੀਅਰਸ, ਇਹ ਸਾਰਾ ਪਰਿਵਾਰ ਔਰ ਨਾਲ ਐਂਬੂਲੈਂਸ, ਔਰ ਇਹ ਨਾਅਰੇ ਲੱਗ ਰਹੇ ਨੇ ਕਿ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਸ਼ਰੀਰਦਾਨੀ ਸੱਚਖੰਡ ਵਾਸੀ ਮਾਤਾ ਬਲਵੰਤ ਕੌਰ ਇੰਸਾਂ ਅਮਰ ਰਹੇ, ਅਮਰ ਰਹੇ। ਤਾਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸੱਚਖੰਡ ਵਾਸੀ ਤੇ ਸ਼ਰੀਰਦਾਨੀ, ਇਹ ਜੋ ਸ਼ਰੀਰ ਦਾਨ ਅੱਜ ਹੋਇਆ ਹੈ, ਸਾਡੇ ਮਾਤਾ ਬਲਵੰਤ ਕੌਰ ਜੀ ਇੰਸਾਂ ਦੁਆਰਾ, ਜੋ ਪਰਿਵਾਰ ਦੁਆਰਾ ਕੀਤਾ ਗਿਆ ਹੈ, ਸੋ ਇਹ ਦੱਸਣਾ ਚਾਹੁੰਦੇ
ਧੰਨ ਸਤਿਗੁਰੂ ਤੇਰੇ ਆਸਰਾ। ਗੁਰਦੇਵ ਸਿੰਘ ਜੀ ਇੰਸਾਂ, 85 ਮੈਂਬਰ ਪੰਜਾਬ ਦੇ ਮਾਤਾ ਜੀ ਅੱਜ ਦੁਪਹਿਰ ਵੇਲੇ ਚੋਲਾ ਛੱਡ ਗਏ ਸਨ, ਤਾਂ ਸਮੂਹ ਸਾਧ ਸੰਗਤ ਕਾਫੀ ਵੱਡੀ ਤਾਦਾਦ ਦੇ ਵਿੱਚ ਇਕੱਤਰ ਹੋਈ ਔਰ ਪੂਰੇ ਪਰਿਵਾਰ ਨੇ ਰਿਸ਼ਤੇਦਾਰ ਸਾਹਿਬਾਨਾਂ ਦੇ ਸਹਿਯੋਗ ਨਾਲ ਜੋ ਡੇਰਾ ਸੱਚਾ ਸੌਦਾ ਸੰਸਥਾ ਮਾਨਵਤਾ ਭਲਾਈ ਦੇ 162 ਕੰਮ ਕਰ ਰਿਹਾ, ਉਹਨਾਂ ਦੇ ਵਿੱਚੋਂ ਮੇਜਰ ਕੰਮ ਹੈ ਜੋ ਬੋਡੀ ਡੋਨੇਟ ਦਾ, ਉਹ ਪਰਿਵਾਰ ਨੇ ਰਿਸ਼ਤੇਦਾਰ ਸਾਹਿਬਾਨਾਂ ਦੀ ਮਦਦ ਦੇ ਨਾਲ ਗੁਰੂ ਜੀ ਦੀ ਸਿੱਖਿਆ ਮੁਤਾਬਕ ਉਹਨਾਂ ਦਾ ਸਰੀਰ ਦਾਨ ਕੀਤਾ। ਆਪ ਜੀ ਨੂੰ ਪਤਾ ਹੀ ਹੈ ਕਿ ਸੰਸਥਾ ਮਾਨਵਤਾ ਭਲਾਈ ਦੇ ਕੰਮ ਕਰ ਰਹੀ ਹੈ, ਤਾਂ ਜਿਹੜਾ ਬਾਡੀ ਡੋਨੇਟ ਇਹ ਮਤਲਬ ਆਉਣ ਵਾਲੀ ਜਿਹੜੀਆਂ ਬੱਚੇ ਆ, ਜਿਹੜੇ ਮਤਲਬ ਸਾਇੰਸ ਦੇ ਵਿੱਚ ਅਗਾਂਹ ਵਧੂ ਸੋਚ ਹੈ ਜਿਹੜੀ ਦਰਬਾਰ ਦੀ, ਤਾਂ ਕਿ ਆਉਣ ਵਾਲੀਆਂ ਬਿਮਾਰੀਆਂ ਦੇ ਵਿੱਚੋਂ ਸਮਾਜ ਨੂੰ ਬਚਾਇਆ ਜਾ ਸਕੇ। ਤਾਂ ਮਾਨਵਤਾ ਭਲਾਈ ਦਾ ਇੱਕ ਮੇਜਰ ਕੰਮ ਇਸ ਪਰਿਵਾਰ ਨੇ ਵੀ ਰਿਸ਼ਤੇਦਾਰਾਂ ਸਾਹਿਬਾਨ ਦੀ ਮਦਦ ਦੇ ਨਾਲ ਕੀਤਾ। ਧੰਨ ਧੰਨ ਸਤਿਗੁਰੂ ਤੇਰੇ ਆਸਰਾ।
ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਅੱਜ ਸਾਡੇ 85 ਮੈਂਬਰ ਗੁਰਦੇਵ ਸਿੰਘ ਇੰਸਾਂ ਜੀ ਦੀ ਮਾਤਾ ਸਰੀਰਦਾਨੀ ਬਲਵੰਤ ਕੌਰ ਜੀ ਇੰਸਾਂ ਜੋ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੇ ਅੱਜ ਸਰੀਰਦਾਨ ਕੀਤਾ ਗਿਆ, ਜੋ ਕਿ ਬਰੇਲੀ ਵਿਖੇ MBBS ਦੇ ਬੱਚੇ ਸਟੂਡੈਂਟਸ ਹਨ, ਉਹਨਾਂ ਦੀ ਜੋ ਬੱਚੇ ਉਹ ਰਿਸਰਚ ਕਰਨਗੇ MBBS ਵਾਲੇ ਇਸ ਖੋਜ ਦੇ ਉੱਤੇ। ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਇੰਸਾਂ ਤੇ ਪਾਵਨ ਪ੍ਰੇਰਣਾ ਤੇ ਚੱਲਦੇ ਹੋਏ ਜੋ ਅੱਜ ਮਾਤਾ ਜੀ ਦਾ ਸਰੀਰਦਾਨ ਹੋਇਆ ਹੈ, ਇਹ ਬਹੁਤ ਹੀ ਡੇਰਾ ਸੱਚਾ ਸੌਦਾ ਦੀ ਇੱਕ ਲੰਬੀ ਸੋਚ ਹੈ ਕਿ ਜੋ ਅੱਜ ਕੱਲ੍ਹ ਜੋ ਬਹੁਤ ਹੀ ਖਤਰਨਾਕ ਬਿਮਾਰੀਆਂ ਸਾਡੇ ਸਮਾਜ ਵਿੱਚ ਆ ਰਹੀਆਂ ਹਨ, ਉਹ ਸਾਡੇ ਬੱਚੇ ਜੋ MBBS ਕਰਕੇ ਡਾਕਟਰ ਬਣਨਗੇ, ਉਹ ਇਸ ਸਰੀਰ ਦੇ ਉੱਤੇ ਰਿਸਰਚ ਕਰਨਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਚੰਗੇ ਡਾਕਟਰ ਬਣਨ। ਅਸੀਂ ਇਹਨਾਂ ਦਾ, ਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪਰਿਵਾਰ ਦਾ ਵੀ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਮਾਲਕ ਇਹਨਾਂ ਨੂੰ ਸੇਵਾ ਸਿਮਰਨ ਪਰਮਾਰਥ ਦਾ ਬਲ ਬਖਸ਼ੇ ਔਰ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।